ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਬਾਈ ਰਮਨਦੀਪ ਕੋਲੇ ਪਹੁੰਚੇ ਆ। ਗਾਵਾਂ ਤੁਹਾਨੂੰ ਪਤਾ ਵੀ ਬਿੱਗ ਬਾਜ਼ਾਰ ਵਾਲਾ ਕੰਮ ਹੀ ਹੁੰਦਾ ਬਾਈ ਕੋਲੇ। ਨਸਲਾਂ ਤਕਰੀਬਨ ਤਕਰੀਬਨ ਤੁਹਾਨੂੰ ਮੋਟੀਆਂ ਮੋਟੀਆਂ ਹੀ ਦੱਸ ਦੇਣਾ, HF, jersey, ਸਾਹੀਵਾਲ, ਆਇਰ ਸ਼ਹਿਰ, ਚਾਰ ਪੰਜ ਨਸਲਾਂ ਦੀਆਂ ਗਾਵਾਂ ਬਾਈ ਕੋਲ ਹੁੰਦੀਆਂ ਨੇ। ਤੇ ਬਾਕੀ ਜਿਹੜੇ ਸੌਦੇ ਆ, ਸੌਦੇ ਹੋਣਗੇ 25/9/2024 ਨੂੰ। ਵੀਡੀਓ ਬਣਾ ਰਹੇ ਆਪਾਂ ਸੱਜਣੋ 23 ਤਰੀਕ ਨੂੰ, 24 ਨੂੰ ਸਵੇਰੇ 8 ਵਜੇ ਚੈਨਲ ਤੇ ਅਪਲੋਡ ਕਰ ਦਾਂਗੇ ਤੇ 25/9 ਨੂੰ ਸੌਦੇ ਹੋਣਗੇ। ਬਾਕੀ ਡਿਟੇਲ ਆ ਜਿਹੜੀ ਬਾਈ ਨੂੰ ਪੁੱਛ ਲਾਂਗੇ। ਕੁਝ ਗਾਵਾਂ ਮੈਂ ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ ਤੇ ਬਾਕੀ ਕੁਝ ਦਿਖਾ ਦਾਂਗੇ ਸੱਜਣੋ ਖੜੀਆਂ। ਦੁੱਧ ਵਾਲਾ ਸੀਨ ਆ ਜਿਹੜਾ ਉਹ ਹੈਗਾ 15 ਕਿਲੋ ਤੋਂ ਲਾ ਕੇ ਬਾਈ ਕਹਿੰਦਾ ਜਮਾ ਫਿਕਸ ਜਾਂ 35 ਕਿਲੋ ਤੱਕ ਦਾ। ਬਾਕੀ ਬਾਈ ਰਮਨ ਦੱਸੂ ਡਿਟੇਲ। ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ, sat shri Akal ਜੀ।
ਚੜ੍ਹਦੀ ਕਲਾ।
ਬਹੁਤ ਵਧੀਆ ਵੀਰੇ ਜੀ।
ਕੰਮ ਦਾ ਤਕਰੀਬਨ ਮਾਲਕ ਦੀ ਦਇਆ ਨਾਲ ਟੌਪ ਦੀ ਆ।
ਹਾਂ ਵੀਰੇ, ਪੂਰਾ, ਹਾਂ ਪੂਰਾ ਵੀਰੇ, ਪ੍ਰਮਾਤਮਾ ਦੀ ਕਿਰਪਾ, ਬਾਕੀ ਭਰਾਵਾਂ ਦਾ ਪਿਆਰ ਬਹੁਤ ਮਿਲਦਾ ਜੀ। ਹਾਂ, ਨੰਬਰ ਆਪਣਾ ਵੀਰੇ ਹੈਗਾ 62807 13934, 62807 13934।
ਠੀਕ ਹੈ, ਨੰਬਰ ਬੋਲ ਦਿਓ ਜੀ।
ਵੱਡੀ ਗੱਲ ਕੀ ਹੈ, ਵਿੱਚ ਵੀਰ ਨਾ ਆਪਣਾ ਐਡਰੈਸ ਪੁੱਛਦੇ ਆ, ਫਿਰ ਉਲਝ ਜਾਂਦੇ ਆ। ਜਿਹੜੇ ਮੇਰਾ ਨੰਬਰ ਆ ਵੀਰੇ, ਇਸੇ ਨੰਬਰ ਤੇ ਮੇਰਾ WhatsApp ਚੱਲਦਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਮੇਰੀ ਲੋਕੇਸ਼ਨ ਆ ਉਹ ਆਟੋਮੈਟਿਕ ਆ ਜਾਂਦੀ ਆ ਵੀਰ, ਉਹ ਤੇ ਟੱਚ ਕਰਕੇ ਆ ਜਾਓ, ਸਿੱਧੀ ਫਾਰਮ ਤੇ ਲੈ ਕੇ ਆਓ ਜੀ।
ਹਾਂਜੀ, ਆ ਪੁੱਛਣ ਵਾਲਾ ਕੰਮ ਨਹੀਂ ਹੈਗਾ, ਬਾਈ ਕਹਿੰਦਾ ਪੁੱਛਣ ਦੀ ਲੋੜ ਨਹੀਂ ਪੈਣੀ, ਸਿੱਧਾ ਫਾਰਮ ਤੇ ਪਹੁੰਚ ਜਾਓਗੇ ਆ ਕੇ। ਸੌਦੇ ਕਿੰਨੇ ਤੋਂ ਕਿੰਨੇ ਵਜੇ ਚੱਲਣਗੇ ਬਾਈ?
ਬਿਲਕੁਲ ਜੀ। ਸੌਦੇ ਵੀਰੇ ਆਪਾਂ 25 ਤਰੀਕ ਨੂੰ ਚਲਾਵਾਂਗੇ ਜੀ, ਜਾਣੀ ਕਿ ਪਰਸੋਂ ਨੂੰ,
25/9/2024 ਨੂੰ।
25 ਤਰੀਕ 9ਵਾਂ ਮਹੀਨਾ 2024 ਵੀਰੇ, ਦਿਨ ਬੁੱਧਵਾਰ ਬਣਦਾਗਾ।
ਠੀਕ ਹੈ ਜੀ,
ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 7:30 ਵਜੇ ਸੌਦੇ ਚਾਲੂ ਕਰ ਦਿਆਂਗੇ ਜੀ ਤੇ 1 ਵਜੇ ਤੱਕ ਚੱਲਣਗੇ ਵੀਰੇ।
ਠੀਕ ਹੈ ਜੀ। 1 ਵਜੇ ਤੱਕ ਸੌਦੇ ਚੱਲਣਗੇ ਤੇ ਬਾਕੀ ਸਵੇਰੇ 7:30 ਵਜੇ ਤਕਰੀਬਨ
7:30 ਵਜੇ ਵੀਰੇ ਆਪਾਂ ਪਹਿਲਾ ਸੌਦਾ ਚਾਲੂ ਕਰਾਂਗੇ ਜੀ।
7:30 ਤੋਂ ਕੰਮ ਚੱਲ ਪੂ। ਤੇ ਹੁਣ ਗਰੀ ਕੈਮਰਾ ਘੁਮਾ ਲਾ ਇੱਧਰਲੇ ਬੰਨਿਓ ਤੇ ਸ਼ੁਰੂਆਤ ਹੁੰਦੀ ਹੁੰਦੀ ਆ ਹਮੇਸ਼ਾ ਉਹ ਜਗ੍ਹਾ ਤੋਂ, ਇੱਧਰਲੇ ਖੂੰਜੇ ਚੋਂ, ਜਰਸੀ ਤੋਂ। ਆ ਜਾ ਬਈ, ਲੈ ਆ ਇੱਕ ਨੰਬਰ ਵਾਲੀ ਫਿਰ ਆਇਆ, ਲੈ ਆ, ਕੱਢ ਲੈ ਇੱਧਰਲੇ ਬੰਨੇ। ਤੇ ਗਾਵਾਂ ਉਹੀ ਗੱਲ ਆ, ਤੁਹਾਨੂੰ ਟੌਪ ਤੋਂ ਟੌਪ ਦੀ ਦਿਖਾ ਦਾਂਗੇ, ਫਾਰਮ ਦੇ ਲੈਵਲ ਦੀਆਂ ਗਾਵਾਂ ਦਿਖਾ ਦਾਂਗੇ। ਘਰੇਲੂ ਸੱਜਣ ਨੇ ਰੱਖਣੀਆਂ ਉਹ ਵੀ ਬਾਈ ਤੋਂ ਲਿਜਾ ਸਕਦਾ, ਕਿਸੇ ਫਾਰਮ ਵਾਲੇ ਸੱਜਣ ਵਾਸਤੇ ਤਾਂ ਇੱਕ ਆਫਰ ਵਾਲਾ ਸਿਸਟਮ ਹੀ ਆ ਵੀ ਨਸਲਾਂ ਤੁਹਾਨੂੰ ਇੱਕੋ ਜਗ੍ਹਾ ਤੇ ਕਈ ਮਿਲ ਜਾਣਗੀਆਂ। ਲਿਆ ਬਾਈ, ਆ ਨਸਲਾਂ ਇੱਥੇ ਬਾਈ ਕੋਲ ਕਈ ਹੋ ਜਾਂਦੀਆਂ ਨੇ ਤੇ ਇੱਕ ਫਾਇਦਾ ਇਹ ਹੋ ਜਾਂਦਾ ਵੀ ਗਿਣਤੀ ਜ਼ਿਆਦਾ ਹੋ ਜਾਂਦੀ ਹੈ ਬਾਈ, ਪਸ਼ੂ ਹਰੇਕ ਸੱਜਣ ਨੂੰ ਤਕਰੀਬਨ ਤਕਰੀਬਨ ਪਸੰਦ ਆ ਜਾਂਦਾ, ਪਕਾਈ ਵਾਲਾ ਕੰਮ ਨਹੀਂ ਹੁੰਦਾ।
ਵੀਰੇ ਜਾਨਵਰ ਵੀ ਪਸੰਦ ਆ ਜਾਂਦਾ ਕਰਮ ਵਾਲੀ ਇਹ।
ਹਾਂਜੀ
ਬਾਕੀ ਵੀਰ ਜੀ ਅਸੀਂ ਵੀਰਾਂ ਨੂੰ ਇਹ ਬੇਨਤੀ ਕਰਦੇ ਹੁੰਨੇ ਆ ਵੀ ਸਾਡੇ ਫਾਰਮ ਤੇ ਜਦੋਂ ਆਉਣਾ, ਬਾਹਰੋਂ ਆਉਂਦਾ ਇੱਕ ਦੋ ਰੇਟ ਪਹਿਲਾਂ ਲਾਜ਼ਮੀ ਪਤਾ ਕਰ ਲਓ।
ਹਾਂਜੀ ਹਾਂਜੀ, ਤਸੱਲੀਆਂ ਕਰਾ ਕੇ ਤੋਰਾਂਗੇ।
ਹਾਂ ਕਰ ਲਓ, ਜੋ ਤੁਹਾਡਾ ਬਾਹਰੋਂ ਵੀਰ ਦਾ ਕਿਸੇ ਵੀ ਰੇਟ ਪਤਾ ਕਰਿਓ ਵੀਰੇ, ਸਾਡੇ ਫਾਰਮ ਤੇ ਆ ਕੇ ਅਗਲਾ 5 ਮਿੰਟ 'ਚ ਸੌਦਾ ਲੈ ਲੈਂਦਾ, ਇਸ ਤਰ੍ਹਾਂ ਦੇ ਰੇਟ ਹੁੰਦੇ ਆ ਜੀ।
ਠੀਕ ਹੈ ਜੀ। ਆ ਬੜੀ ਪਲੀ ਪੁਲੀ ਹੈਗਾ।
ਬਿਲਕੁਲ ਵੀਰ ਜੀ, ਦੂਜਾ ਸੂਆ ਸੂਣਾ ਕਰਮ ਵਾਲੀ ਨੇ ਤੇ ਸੂਣ ਨੂੰ ਹਜੇ ਇਹ ਵੀਰੇ ਘੱਟੋ ਘੱਟ ਵੀ ਜਾਣੀ ਦੀ ਹਫ਼ਤੇ ਤੋਂ 10 ਦਿਨ ਦੇ ਵਿੱਚ ਬੱਚਾ ਧਰੂਗੀ ਜੀ।
ਠੀਕ ਹੈ ਜੀ। ਹਾਂਜੀ, ਇੱਕ ਹਫ਼ਤੇ ਤੋਂ 10 ਦਿਨ ਬਾਈ ਕਹਿੰਦਾ ਘੁਮਾ ਦੇ, ਘੁਮਾ ਦੇ ਕੇਰਾ ਹੋਰ।
ਘੁਮਾ ਦੇ ਇੱਕ ਵਾਰ ਹੋਰ।
ਇੱਕ ਹਫ਼ਤੇ ਤੋਂ 10 ਦਿਨ ਇਹਦਾ ਪੈਂਡਿੰਗ ਆ, ਪਰ ਸਮੀ ਸੁਮੀ ਸੱਜਣੋਂ ਬਾਹਲੀ ਹੋਈ ਆ। ਬਾ ਕਮਾਲ ਗਾਂ ਕਹਿ ਸਕਦੇ ਇਹਨੂੰ ਆਪਾਂ, ਬਹੁਤ ਕਮਾਲ ਦੀ ਵੱਛੀ ਆ।
ਬੱਚੇ ਟੌਪ ਦੇ ਪਾ ਦੂ। ਇੱਕ ਗੱਲ ਹੋਰ ਦੱਸ ਦੇਣਾ, ਜਾਨ ਵਜੂਦ ਕੱਦ ਵਿੱਡ ਵੀ HF ਨਾਲ ਦਾ ਹੀ ਆ ਗਿਆ ਬਾਈ, ਹਨਾ?
ਬਿਲਕੁਲ ਵੀਰੇ, ਵੱਡੇ ਕੱਦ ਦੇ ਵਿੱਚ ਆ ਇਹ ਬੈੜ। ਜਦੋਂ ਅਸੀਂ ਗਏ ਸੀ ਪਹਿਲੀ ਵਾਰ ਸਾਨੂੰ ਮੁੱਲ ਜ਼ਿਆਦਾ ਕਰਦਾ ਸੀ, ਯਾਨੀ ਦੂਜੀ ਵਾਰ ਵੀਰੇ ਸਾਡਾ 1 ਘੰਟੇ ਦੇ ਵਿੱਚ ਇਹਦਾ ਸੌਦਾ ਹੋਇਆ ਸੀ, ਹੌਲੀ ਹੌਲੀ ਕਸਾਈ ਕਰ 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 ਕਰ।
ਠੀਕ ਹੈ ਜੀ। ਰਿਸਕ ਰਿਸਕ ਕੇ ਜੇ ਕੰਮ ਆ।
ਬਸ ਮੇਰੇ ਨਾਲ ਉਹ ਜਾਣੀ ਅਸੀਂ ਕਹਿੰਦੇ ਹੁੰਨੇ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਮੇਰੇ ਨਾਲ ਵੀਰੇ ਤਿੰਨ ਚਾਰ ਉਹ ਜੌਹਰੀ ਹੁੰਦੇ ਆ, ਫਿਰ ਉਹ ਇਹੋ ਜਿਹੇ ਨਗ ਕੱਢ ਕੇ ਲਿਆਉਂਦੇ ਆ ਵੀਰੇ।
ਠੀਕ ਹੈ ਗੱਲ। ਫਿਰ ਉਹ ਕਹਿ ਦਿੰਦੇ ਨੇ ਵੀ ਆਹ ਜਿਹੜੀ ਚੀਜ਼ ਤੇ ਗਰਾਰੀ ਅੜ ਗਈ ਵੀ ਇਹ ਰਮਨਦੀਪ ਆਪਾਂ ਨੇ।
ਹਾਂਜੀ, ਫਿਰ ਵੀਰੇ ਉਹ ਚੰਗੀ ਚੀਜ਼ ਨੂੰ ਲੈ ਕੇ ਆਉਂਦੇ ਆਗੇ ਵੀ ਚੰਗੀ ਚੀਜ਼ ਆਪਾਂ ਗਾਹਾਂ ਗਾਹਕਾਂ ਨੂੰ ਦੇਵਾਂਗੇ ਵੀਰੇ, ਫਿਰ ਉੱਥੋਂ 1 ਤੋਂ 21 ਕਾ ਹੁੰਦਾ ਆਪਣਾ ਗਾਹਕ ਆ।
ਹਾਂਜੀ। ਆ ਜਾ ਚੋਬਰਾ, ਹੁਣ ਲਿਆ 2 ਨੰਬਰ ਤੇ। ਰੰਗ ਰੂਪ ਇੱਕੋ ਜਿਹਾ ਹੀ ਆ ਦੋਨਾਂ ਦਾ, ਹਨਾ?
ਦੋਨਾਂ ਦਾ ਵੀਰ ਜੀ ਇੱਕੋ ਜਿੱਕਾ ਜੀ।
ਇੱਕੋ ਜਗ੍ਹਾ ਲਈਆਂ ਕਿ ਅਲੱਗ ਅਲੱਗ?
ਇਹ ਅਲੱਗ-ਅਲੱਗ ਲੀਆਂ ਤਿੰਨ ਨੇ ਵੀਰੇ ਇਸ ਤਰ੍ਹਾਂ ਦੀਆਂ, ਇੱਕ ਬੈੜ ਹੋਰ ਆ ਗਈ ਮਗਰ ਆ, ਬਿਲਕੁਲ ਸੂ ਰਹੀ ਆ, ਉਠਾਈ ਨਹੀਂ ਫਿਰ ਆਪਾਂ। ਉਹ ਵੀ ਸੇਮ ਇਹਦੇ ਨਾਲ ਦੇ, ਜਿਵੇਂ ਤਿੰਨੇ ਭੈਣਾਂ ਹੁੰਦੀਆਂ ਇੱਕ ਜਿੱਕ ਲੱਗਦੀਆਂ ਬਿਲਕੁਲ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਕਿਹ ਇੱਕ ਦਿਨ ਕੱਢਦੀ ਆ ਬਾਈ?
ਵੀਰੇ ਇਹ ਵੀ ਬਸ ਬਿਲਕੁਲ ਹਫਤਾ ਲੈ ਜੂਗੀ।
ਠੀਕ ਹੈ ਜੀ।
ਬਾਕੀ ਥੋੜਾ ਜਿਹਾ ਮਾਲ ਨਾ ਜਿਵੇਂ ਸਾਡੇ ਕੋਲੇ ਵੀਰੇ ਕੁਛ ਅੱਜ ਆਇਆ, ਕੁਛ ਕੱਲ ਆਇਆਗਾ।
ਠੀਕ ਹੈ ਜੀ।
ਬਾਕੀ ਹੁਣ ਚਲੋ ਨਮਾ ਨਮੂ ਰਹੇ ਹੂੰ ਤਾਂ ਆਪਾਂ ਸੁਰਖੀ ਪਾਊਡਰ ਬਾਹਲਾ ਲਾਉਂਦੇ ਨਹੀਂ ਹੁੰਦੇਗੇ।
ਉਹ ਤਾਂ ਚੀਜ਼ ਹੀ ਬੋਲੂ।
ਹਾਂ, ਬਾਕੀ ਆਪਾਂ ਕਹਿੰਦੇ ਹੁੰਦੇ ਆ ਵੀ ਬਾਈ ਆਪਣੇ ਕੋਲੇ ਨਾ ਗਊਆਂ ਦਾ ਬਿਊਟੀ ਪਾਰਲਰ ਨਹੀਂ ਹੈਗਾ, ਸਾਡੇ ਕੋਲ ਤਾਂ ਗਊਆਂ ਦਾ ਫਾਰਮ ਆ ਜੀ।
ਠੀਕ ਹੈ ਗੱਲ।
ਸੁਰਖੀ ਪਾਊਡਰ ਤਾਂ ਆਪਾਂ ਲਾਉਣਾ ਹੀ ਨਹੀਂਗਾ।
ਠੀਕ ਹੈ ਜੀ।
ਕਿਉਂ ਬਿਊਟੀ ਪਾਰਲਰ ਆਪਾਂ ਇਹਨਾਂ ਤੋਂ ਦੁੱਧ ਲੈਣਾ ਵੀਰੇ।
ਉਹੀ ਗੱਲ ਆ ਜਿਵੇਂ ਬਾਈ ਨੇ ਦੱਸਿਆ ਨਾ,
ਹਾਂ, ਕੱਲਾ ਬਿਊਟੀ ਪਾਰਲਰ ਤੇ ਆਪਾਂ ਕੱਲਾ ਇਹਨੂੰ ਚਮਕਾ ਕੇ ਕੀ ਕਰਾਂਗੇ ਜੀ? ਜੇ ਕੱਲੀਆਂ ਮੌਲੀ ਗਾਂ ਦੇ ਝਾਂਜਰਾਂ ਪਾ ਦਿਆਂਗੇ ਉਹਦਾ ਕੋਈ ਫਾਇਦਾ ਨਹੀਂ ਵੀਰੇ।
ਕੱਲਾ ਬਾਈ ਕਹਿੰਦਾ ਹਾਰ ਸ਼ਿੰਗਾਰ ਨਹੀਂ ਕਰਨਾ, ਕਹਿੰਦਾ ਆਪਾਂ ਵੇਚਣੀ ਆ ਤਾਂ ਗਹਿਰੀ ਵੇਚਣੀ ਨਸਲ ਆ, ਕੱਲੀ ਨਸਲ ਵੇਚਣੀ ਆ ਕੁਆਲਿਟੀ ਦੀ। ਤੇ ਆ ਤਿੰਨ ਵਾਲੀ ਜਰਸੀ ਦਾ ਮੈਂ ਕਹਿੰਦਾ ਉਹਨਾਂ ਤੋਂ ਵੀ ਚੱਕਵੀਂ ਆਈ ਜਾਂਦੀ ਆ।
ਇਹ ਚੰਗੀ ਆ ਵੀਰੇ, ਪਿਛਲੀ ਵਾਰ ਦੀ ਸਾਡੇ ਕੋਲ ਰਹਿ ਗਈ ਸੀ, ਪਰ ਥੋੜੀ ਜਿਹੀ ਜਾਣੀ ਬੇਮਲੂਮੀ ਸੀਗੀ ਕੱਚੀ ਤੇ, ਪਰ ਹਜੇ ਵੀ ਇੱਕ ਹਫਤਾ ਵੀਰੇ ਦਾ ਬੱਚਾ ਧਰਨ ਦਾ ਕੋਈ ਨਾਂ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਚੰਗੇ ਦੁੱਧ ਵਾਲੀ ਹੈਗੀ ਆ ਵੀਰ ਜੀ ਇਹ।
ਜਾਨ ਜੂਨ ਵਿੱਚ ਵੀ ਬਾਹਲੀ ਆ, ਹਨਾ?
ਚੰਗੀ ਆ ਵੀਰੇ, ਪਲੀ ਵੀ ਆ। ਬਾਕੀ ਮਾੜੀ ਗਊ ਦਾ ਵੀਰੇ ਆਪਾਂ ਲੈਂਦੇ ਨਹੀਂਗੇ, ਉਹਦਾ ਫਿਰ ਫਾਇਦਾ ਨਹੀਂਗਾ, ਲਾਂਭਾ ਆਉਂਦਾ ਜੀ।
ਕੁਆਲਿਟੀ ਦੀ ਫਾਇਦਾ।
ਕੁਆਲਿਟੀ ਲੈਣਾ ਵੀਰੇ, ਦੁੱਧ ਵਾਲੀ ਲੈਣੀ। ਅਸੀਂ ਤਾਂ ਵੀਰਾਂ ਨੂੰ ਵੀ ਇਹ ਕਹਿੰਦੇ ਆ ਵੀ ਕਿਸੇ ਵੀ ਵੀਰ ਨੇ ਲੈਣੀ ਆ, 20 ਲੀਟਰ ਤੋਂ ਘੱਟ ਵਾਲੀ ਵੀਰ ਗਊ ਨਾ ਲਓ।
ਹਾਂਜੀ। ਭੜਤਾ ਨਹੀਂ ਪਾਉਂਦੀ, ਹਨਾ?
20 ਲੀਟਰ ਤੋਂ ਘੱਟ ਵਾਲੀ ਵੀਰੇ ਪੜਤਾ ਨਹੀਂ ਪਾਉਂਦੀ। ਚਲੋ ਆਪਾਂ ਲੈ ਤਾਂ ਲੈਂਦੇ ਆ, ਕਿਉਂਕਿ ਹਰ ਇੱਕ ਵੀਰ ਇੱਕੋ ਜਿੱਕਾ ਨਹੀਂ ਹੁੰਦਾ, ਚਲੋ ਘਰ ਦੀਆਂ 100 ਮਜਬੂਰੀਆਂ ਹੁੰਦੀਆਂ ਨੇ, ਪਰ ਕਿਸੇ ਵੀ ਵੀਰ ਨੇ ਲੈਣੀ ਆ, ਜੇ ਕਿਸੇ ਪਾਸੇ ਹੋਰ ਕਿਰਸ ਕਰ ਲੈਣ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਗਊ ਜਾਣੀ 20 ਲੀਟਰ ਤੋਂ ਘੱਟ ਵਾਲੀ ਕੋਈ ਵੀ ਵੀਰ ਨਾ ਖਰੀਦੇ ਜੀ, ਨਹੀਂ ਬਚਾਉਂਦੀ ਵੀਰੇ, ਬਿਲਕੁਲ ਸਹੀ ਗੱਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਆ ਵੀ ਉਹ ਬਚਾਉਂਦੀ ਨਹੀਂ ਹੈ ਨਾ ਕੁਛ। ਆ ਜਿਵੇਂ ਮੱਝ ਭਰਾ ਕਹਿੰਦੇ ਨੇ ਵੀ ਘੱਟੋ ਘੱਟ 14-15 ਕਿਲੋ ਵਾਲੀ ਹੋਵੇ, ਉਸੇ ਵਿਸ਼ੇ ਤੇ ਬਾਈ ਦੱਸ ਰਿਹਾ ਵੀ ਯਾਰ ਗਾਂ ਜੇ ਲੈਣੀ ਆ ਜਿੱਥੋਂ ਮਰਜ਼ੀ ਲੈ ਲਓ, ਪਰ ਘੱਟ ਤੋਂ ਘੱਟ 20 ਕਿਲੋ ਤੋਂ ਸਟਾਰਟਿੰਗ ਹੋਵੇ।
20 ਕਿਲੋ ਹੋਵੇ ਵੀਰੇ ਘੱਟੋ ਘੱਟ ਜੀ।
ਇਹਦਾ ਸੂਆ ਬਾਈ?
ਇਹ ਵੀਰੇ ਦੂਜਾ ਸੂਆ ਗਈ, ਮੂੰਹੋਂ ਸੇ ਦੰਦ ਆ ਗਈ।
ਹਾਂਜੀ। ਠੀਕ ਹੈ ਜੀ।
ਸਾਡੀ ਕੋਈ ਵੀ ਵੀਰ ਵੀਡੀਓ ਦੇਖਦਾ, ਜਿਹੜੀ ਗੱਲ ਕਹਾਂਗੇ ਵੀਰੇ ਗੱਲ ਉਹੀ ਨਿਕਲੂ। ਬੰਦਾ ਚੱਲਦੀ ਵੀਡੀਓ ਸਕਰੀਨਸ਼ਾਟ ਲੈ ਲੇਵੇ, ਸਾਡੇ ਫਾਰਮ ਤੇ ਆਵੇ, ਪਹਿਲਾਂ ਚੈੱਕ ਕਰੇ ਵੀ ਜਿਹੜੀ ਗੱਲ ਕਹੀ ਆ ਉਹ ਹੈਗੀ ਆਗੀ ਕਿ ਕੱਲੀਆਂ ਕਹਿਣ ਦੀਆਂ ਗੱਲਾਂ ਨੇ।
ਠੀਕ ਹੈ ਜੀ। ਠੀਕ ਹੈ ਗੱਲ। ਵੀ ਤਸੱਲੀ ਕਰੇ,
ਬਿਲਕੁਲ ਵੀਰੇ, ਪਹਿਲਾਂ ਤਸੱਲੀ, ਕਿਉਂਕਿ ਪੈਸੇ ਵੀਰੇ ਹਰ ਵੀਰ ਨੇ ਲਾਉਣੇ ਆ, 100 ਦਾ ਨੋਟ ਬਹੁਤ ਔਖਾ ਬਣਦਾਗਾ।
ਪੈਸੇ ਬਣਦੇ ਨੇ।
ਤੁਹਾਡਾ ਵੀਰ ਜੀ ਕੰਮ ਹੈਗਾ ਵੀਡੀਓ ਬਣਾਉਣ ਦਾ, ਸਾਡਾ ਕੰਮ ਹੈਗਾ ਗਊਆਂ ਵੇਚਣ ਦਾ।
ਹਾਂਜੀ ਹਾਂਜੀ।
ਅਸੀਂ ਤਾਂ ਹਰ ਇੱਕ ਨੂੰ ਸਿਆਉਣਾ ਬਣਾ ਕੇ ਵੇਚਾਂਗੇ।
ਠੀਕ ਹੈ ਗੱਲ। ਆ ਪਰ ਇੱਕ ਗੱਲ ਬਾਈ ਹੋਰ ਆਖੂੰਗਾ, ਮੈਂ ਸੋਚਦਾ ਹੁੰਨਾ ਤੇ ਮੇਰੀ ਸੋਚ ਵੀ ਆ ਵੀ ਜਿਹੜੇ ਦੇਖਣ ਵਾਲੇ ਜਾਂ ਖਰੀਦਣ ਵਾਲੇ ਨੇ ਉਹ ਆਪਣੇ ਨਾਲ ਮੈਂ ਮੰਨਦਾ ਹੁੰਦਾ ਵੀ ਜ਼ਿਆਦਾ ਸਿਆਣੇ ਨੇ, ਉਹ ਆਪਣੇ ਨਾਲ ਵੱਡੇ ਡਾਕਟਰ ਕਹਿ ਸਕਦਾ ਮੈਂ।
ਹਾਂ, ਆਪਾਂ ਕਹਿ ਸਕਦੇ ਹਾਂ ਵੀਰੇ ਬਿਲਕੁਲ।
ਲਿਆ ਬਾਈ, ਕਿਉਂਕਿ ਜਿਹੜੇ ਸੱਜਣ ਨੇ ਰੁਪਈਏ ਲਾਉਣੇ ਆ ਉਹਨੇ ਬਹੁਤ ਚੀਜ਼ਾਂ ਦੇਖ ਕੇ ਪੈਸੇ ਖਰਚ ਕਰਨੇ ਹੁੰਦੇ ਆ।
ਬਹੁਤ ਚੀਜ਼ ਵੀਰੇ ਦੇਖਣੀ ਹੈਗੀ।
ਕਿਉਂਕਿ ਰੁਪਈਏ ਬਾਈ ਜੀ ਬਹੁਤ ਔਖੇ ਬਣਦੇ ਅੱਜ ਦੇ ਸਮੇਂ ਦੇ ਵਿੱਚ।
ਇਹਦਾ ਸੂਆ ਬਾਈ
ਇਹ ਵੀਰੇ ਪਲੂਣ ਬੱਸੀ ਆ, ਦੋ ਦੰਦੀ ਆ ਜੀ, ਪਹਿਲਣ ਆਗੀ।
ਪਹਿਲਣਾ, ਲੇਵਾ ਬਹੁਤ ਭਰੂ ਹਨਾ।
ਹਾਂ, ਲੇਵਾ ਚੰਗਾ ਭਰੂ, ਪਰ ਸੂਣ ਨੂੰ ਵੀਰੇ ਲੈ ਜੂਗੀ ਇੱਕ ਹਫਤਾ। ਇਹਦਾ ਦੇਖੋ ਸਾਡੇ ਕੋਲ ਬਹੁਤ ਜ਼ਿਆਦਾ ਮਾਲ ਤਾਂ ਵੀਰੇ ਨਮਾਇਆ ਨਹੀਂ ਗਿਆ, ਸਵੇਰ ਦਾ ਨਮਾਇਆ ਨੂੰ ਕੁਛ, ਉਦਾਂ ਹੀ ਆਪਾਂ ਜਾਣੀ ਦੀ।
ਠੀਕ ਹੈ ਜੀ,
ਬਾਕੀ ਜਿਹੜੀ ਆ ਚੁੰਨੀਆਂ ਚਾਨੀਆਂ ਪਾਈਆਂ ਕਿਸੇ ਵੀਰ ਦੇ ਮੂਹਰੋਂ ਪਈਆਂ ਆ ਜਾਣ, ਉਵੇਂ ਹੀ ਆ ਜਾਂਦੇ, ਨਾ ਅਸੀਂ ਲਾਉਣੇ ਆ ਨਾ ਪਾਉਣੇ ਆ।
ਠੀਕ ਹੈ ਗੱਲ,
ਹਾਂਜੀ, ਮੇਰੇ ਕੋਲ ਤਾਂ ਘੱਟੋ ਘੱਟ ਵੀਰੇ 7-8 ਬੋਰੀਆਂ ਭਰੀਆਂ ਪਈਆਂ ਇਹਨਾਂ ਦੀਆਂ।
ਠੀਕ ਹੈ ਜੀ, ਠੀਕ ਆ।
ਹਾਂਜੀ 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 ਹਾਂਜੀ,
ਬਾਈ ਕਹਿੰਦਾ ਹਾਰ ਸ਼ਿੰਗਾਰ ਵਾਲਾ ਕੰਮ ਨਹੀਂ, ਕੰਮ ਹੈਗਾ ਕੱਲਾ ਨਸਲ ਤੇ ਬਰੀਡ ਤੇ ਕੁਆਲਿਟੀ ਤੇ।
ਕੁਆਲਿਟੀ ਦੇ ਵੀਰ ਜੀ।
ਆਇਆ ਚੋਬਰਾ ਲਿਆ ਅਗਲੇ ਨੰਬਰ ਵਾਲੀ। ਤਕਰੀਬਨ ਬਾਈ ਜੇ ਗੱਲ ਕਰ ਲਈਏ ਤਾਜ਼ੀਆਂ ਕਿੰਨੀਆਂ ਕੁ ਹੋਣਗੀਆਂ ਇਹਨਾਂ ਚ ਸੂਈਆਂ ਹੋਈਆਂ
ਤਾਜ਼ੀਆਂ ਵੀਰੇ ਸਾਡੇ ਕੋਲੇ ਮੇਰੇ ਖਿਆਲ ਦੇ ਵਿੱਚ 12 ਨਗ ਆ ਹਜੇ ਫਿਲਹਾਲ।
ਫਿਲਹਾਲ?
ਹਾਂ, 32 ਨਗ ਤਾਂ ਆਪਾਂ ਅੱਜ ਕੈਮਰੇ ਸਾਹਮਣੇ ਕਰਾਂਗੇ।
ਠੀਕ ਹੈ ਜੀ,
ਜਿਹੜੇ ਆਪਣੇ ਜਾਣੀ ਨਗ ਮੈਂ 45 ਬੋਲੇ ਸੀ ਪਹਿਲਾਂ, ਤੇ ਪਰ ਅਸੀਂ ਸਾਥੋਂ 40 ਨਗ ਵੀਰੇ ਮਸਾਂ ਇਕੱਠੇ ਹੋਏ ਆ, ਕਿਉਂਕਿ ਗਊਆਂ ਦੀ ਮੂਹਰੇ ਬਹੁਤ ਸੌਲਟ ਆ।
ਠੀਕ ਹੈ ਜੀ, ਠੀਕ ਹੈ।
ਜੇ ਕਹਿ ਦਈਏ ਵੀ ਜਾਂ ਗਊ ਆਪਾਂ ਭੱਜ ਕੇ 1 ਮਿੰਟ ਚ ਲੈ ਲਾਂਗੇ, ਉਹ ਕੰਮ ਤਾਂ ਵੀਰੇ ਹੁਣ ਗਿਆ।
ਬਲੈਕ ਜਿਹੇ ਵਾਲਾ ਕੰਮ ਹੀ ਹੋ ਗਿਆ,
ਬਿਲਕੁਲ ਬਲੈਕ ਵਾਲਾ ਵੀਰੇ, ਪਰ ਨਾਲੋਂ ਵੀ ਜਾਣੀ ਗਊ ਦਾ ਕੰਮ ਇੱਕ ਵਾਰ ਜ਼ਿਆਦਾ ਟਾਈਟ ਰਹੂਗਾ, ਬਿਲਕੁਲ ਰਹੂਗਾ ਵੀਰੇ।
ਤੇਜ਼ ਹੀ ਰਹੂਗਾ।
ਗਊ ਬਹੁਤ ਔਖੀ ਮਿਲਦੀ ਹੈ, ਜੇ ਸਵੇਰ ਜਾਣੀ 4 ਵਜੇ ਉੱਠ ਕੇ ਗੱਡੀ ਹੱਕਦੇ ਆ ਵੀਰੇ, ਰਾਤ ਨੂੰ 10 ਵਜੇ ਬੰਦ ਕਰਦੇ ਆ, ਤਾਂ ਮਸਾਂ ਜਾ ਕੇ ਵੀਰੇ 16-17 ਘੰਟਿਆਂ ਦੇ ਵਿੱਚ ਕੋਈ 7-8 ਨਗ ਮਸਾਂ ਲਏ ਜਾਂਦੇ ਆ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਗੱਲ। ਇਹਦੀ ਕਿੰਨੇ ਕੁ ਦਿਨ ਪੈਂਡਿੰਗ ਨੇ ਬਾਈ?
ਇਹ ਵੀ ਵੀਰੇ ਘੱਟੋ ਘੱਟ ਇੱਕ ਹਫ਼ਤਾ ਲੈ ਜੂ ਕਰਮ ਵਾਲੀ।
ਤਕਰੀਬਨ ਜਿੰਨੀਆਂ ਕਿ ਗੱਬਣਾ ਨੇ ਹਫ਼ਤੇ ਦੇ ਸਮਥਿੰਗ ਹੀ ਨੇ ਸਾਰੀਆਂ।
ਬਿਲਕੁਲ ਵੀਰੇ, ਸੂਆ ਦੂਜਾ ਸੂੰਦੀ ਆ, ਥਣ ਲੇਵੇ ਵਾਲੀ ਚੰਗੀ ਆ ਵੈੜ।
ਹਾਂ, ਮੱਝਾਂ ਨਾਲ ਦਾ ਲੱਗਿਆ ਹੱਥਾਂ ਲੇਵਾ
ਬਿਲਕੁਲ ਵੀਰ ਜੀ, ਜਿਹੜੀ ਇਹ ਵੈੜ ਵੀਰੇ ਉਦੋਂ ਅੱਗੇ ਆ ਗਈ, ਇਹਦੇ ਥੱਲੇ 32 ਲੀਟਰ ਰੈਡੀ ਆ।
ਆ ਇਹਦੇ ਕੋਲੇ।
ਬਿਲਕੁਲ ਇਹ ਸੂਈ ਸਵਾਈ ਆ ਵੀਰੇ, ਇਹਦੇ ਥੱਲੇ 32 ਕਿਲੋ ਵੀਰੇ ਇਸ ਵਕਤ ਰੈਡੀ ਆਗਾ।
ਕੈ ਦਿਨ ਦੀ ਸੂਈ ਆ ਬਾਈ? ਕੈ ਦਿਨ ਦੀ ਸੂਈ ਹੋ ਗਈ?
ਇਹ ਸੂਈ ਵੀਰੇ ਮੇਰੇ ਹਿਸਾਬ ਨਾਲ ਪੰਜਵੇਂ ਦਿਨ ਦੀ ਅੱਜ,
ਸੂਆ ਬਾਈ ਕਹਿੰਦਾ 5 ਦਿਨਾਂ ਦਾ, ਤੇ ਬਾਕੀ ਇਹਦਾ ਆਰਡਰ ਹੀ ਦੱਸਦਾ, ਤੇ ਬਾਕੀ ਬਾਡੀ ਬੂਡੀ ਦੀ ਬਹੁਤ ਕਮਾਲ ਦੀ ਆ। ਤੇ ਲੈਗ ਸਕੋਰ ਵਾਲੇ ਮਾਮਲੇ 'ਚ ਗੱਲ ਕਰ ਲਈਏ ਤੇ ਬਾਈ ਉੱਤੋਂ ਵੀ ਸਟ੍ਰੇਟ ਆ ਗਈ ਜਮਾ ਹਨਾ।
ਬਹੁਤ ਚੰਗੀ ਆ ਵੀਰੇ। ਬਾਕੀ ਜਿਹੜਾ ਸਾਡੇ ਕੋਲੇ ਮਾਲ ਆ ਤਕਰੀਬਨ 23 ਕੁ ਵਹਿੜਾਂ ਦੀ, 22 ਤੋਂ 23 ਵਹਿੜਾਂ ਦੀ ਸਾਡੇ ਕੋਲ ਜਿਹੜੀ ਬਲੱਡ ਲਾਈਨ ਆ ਉਹ ਲਿਖਤੀ ਰੂਪ ਦੇ ਵਿੱਚ ਹੈਗੀ ਆ ਵੀਰੇ, ਉਹ ਆਪਾਂ ਅੱਗੇ ਵੀ ਲਿਖਤੀ ਰੂਪ ਚ ਦੇਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਆ ਗੱਲ। ਤੇ ਵਜਨ ਵੋਜਨ ਇਹ 'ਚ ਫੁੱਲ ਆ ਗਿਆ ਨਾ।
ਕਿਉਂ ਇਹਦਾ ਵੀਰੇ ਚੰਗੀ ਵੱਡੀ ਆ ਗਈ ਜੀ। ਇਹਦਾ ਦੁੱਧ ਜਾਣੀ ਪਿਛਲੇ ਸੂਏ ਸੂਆ ਹੋ ਸਕਦਾ ਵੀਰੇ ਤੀਜਾ ਸੂਈ ਹੋਵੇ, ਆਪਾਂ ਇਹਨੂੰ ਦੂਜਾ ਨਹੀਂ ਮੰਨਦੇਗੇ, ਮਾਲਕ ਨੇ ਤਾਂ ਦੂਜਾ ਕਿਹਾ ਪਰ ਮੈਂ ਤੀਜਾ ਮੰਨ ਕੇ ਲਈ ਆ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਜੀ,
ਤੇ ਜਾਣੀ ਦੀ ਇਹਦਾ ਪਿਛਲੇ ਸੂਏ ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਵੀਰੇ, ਹਜੇ ਤਾਂ ਜਾਣੀ ਇਹ ਬੌਲੇ ਚ ਆ, ਦੁੱਧ ਜ਼ਿਆਦਾ ਦੇਊ ਕਰਮ ਵਾਲੀ ਇਹ।
ਠੀਕ ਹੈ ਗੱਲ, ਠੀਕ ਹੈ ਗੱਲ। ਵੀ 32 ਕਿਲੋ ਤਾਂ ਅੱਜ ਤਿਆਰੀ ਦਾ ਬੋਲਾ ਇਹਦੇ ਕੋਲੇ।
ਹਾਂਜੀ ਹਾਂਜੀ ਹਾਂਜੀ, ਤਿਆਰੀ ਵੀਰੇ ਸਾਡੇ ਘਰੇ ਕੋਈ ਵੀ ਵੀਰੇ ਨੂੰ 3 ਟਾਈਮ 4 ਟਾਈਮ ਜਿੰਨੇ ਟਾਈਮ ਮਰਜ਼ੀ ਚੋ ਕੇ ਲਿਜਾ, ਤਸੱਲੀ ਕਰਕੇ ਲਿਜਾ ਸਕਦਾ ਜੀ।
ਠੀਕ ਹੈ ਜੀ, ਮੈਂ ਸਟਾਰਟਿੰਗ 'ਚ ਹੀ ਕਿਹਾ ਸੀ ਸੱਜਣੋ ਵੀ ਪਸ਼ੂ ਹਰੇਕ ਕਿਸਮ ਦਾ ਮਿਲੂ, ਗੱਬਣ, ਕੱਚਾ, ਤਾਜ਼ਾ ਸੂਆ, ਤਿਆਰ ਦੁੱਧ ਵਾਲੇ ਵੀ ਪਸ਼ੂ ਨੇ ਬਾਈ ਕੋਲੇ ਵਿੱਚ। ਜਿਸ ਕਿਸਮ ਦਾ ਖਰੀਦਣਾ ਚਾਹੁੰਦੇ ਹੋ ਉਹੀ ਸੱਜਣ ਬਾਈ ਕੋਲ ਆ ਸਕਦਾ। ਇਹਦਾ ਸੂਆ ਪਹਿਲਾ ਬਾਈ?
ਇਹ ਵੀਰੇ ਬੱਸੀ ਆ, ਇਹ ਵੀ ਦੋਂਦੀ ਆ, ਦੋਂਦ ਦੇ ਚੱਕੇ ਆ, ਤੇ ਸੂਣ ਨੂੰ ਇਹ ਵੀ 5-4 ਦਿਨ ਪਾ ਜੂ ਕਰਮ ਵਾਲੀ। ਥੋੜੀ ਜਿਹੀ ਭਲ ਪਾਉਣ ਲੱਗੀ, ਥੱਲਿਓਂ ਲੇਵੇ ਦੀ ਬਿਲਕੁਲ ਪੱਧਰ ਆ ਗਈ, ਤੇ ਇਸ ਵਕਤ ਥੋੜਾ ਜਿਹਾ ਬਹਿਣੀ ਵਾਲੇ ਪਾਸੇ ਭਲ ਪਾਈ ਵੀ ਆ, ਤੇ ਦੁੱਧ ਵਾਲੇ ਪੱਖ 'ਚ ਵੀਰੇ ਬੱਸੀ ਜਾਣੀ 20 ਕਿਲੋ ਦੇ ਘਰਾਂ 'ਚ ਦੇ ਜੂਗੀ।
ਠੀਕ ਹੈ, ਡਿਜ਼ਾਈਨ ਬੜਾ ਸੋਹਣਾ ਥੱਲੇ ਲੇਵੇ ਦਾ।
ਡਿਜ਼ਾਈਨ ਸੋਹਣਾ ਵੀਰੇ, ਨਵਾਂ ਹਾਣਾ, ਜਾਣੀ ਦੀ ਆਉਂਦੇ ਸੂਏ ਚੰਗੀ ਵੱਡੀ ਵਹਿੜ ਬਣ ਜੂਗੀ।
ਉਹੀ ਗੱਲ ਆ, ਡਿਜ਼ਾਈਨ ਇਹਦਾ ਕਰੀ ਬਾਹਰਲੀਆਂ ਬੱਚੀਆਂ ਨਾਲ ਦਾ, ਜਿੱਦਾਂ ਬਾਹਰਲੀਆਂ ਗਾਵਾਂ ਦਾ ਲੇਵੇ ਦਾ ਡਿਜ਼ਾਈਨ ਆ, ਕਿਉਂਕਿ ਹਲੇ ਨੇ ਤਿਆਰ ਹੋਣਾ, ਭਲਾਂ ਭੁਲਾਂ ਚੋਂ ਸਾਫ਼ ਹੋਣਾ, ਬਹੁਤ ਕਮਾਲ ਦੀ ਤਿਆਰ ਹੋ ਜੂਗੀ ਜਦੋਂ ਇਹਨੇ ਸੂ ਕੇ ਦੁੱਧ ਤੇ ਫੜਨਾ ਪੀਕ ਲੈਵਲ ਉਦੋਂ ਤੱਕ।
ਹਾਂਜੀ, ਬਾਕੀ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵਾਏ ਮਸ਼ੀਨਾਂ ਹੈਗੀਆਂ, ਕ੍ਰੈਡਿਟ ਕਾਰਡ ਕਿਸੇ ਵੀਰ ਦਾ ਬਣਿਆ ਵਾ, ਚਾਹੇ 5 ਲੱਖ ਦਾ ਬਣਿਆ ਵਾ, ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ, ਜੇਬ 'ਚ ਪਾਓ, ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਓ ਤੇ ਸਕੀਮ ਦਾ ਲਾਭ ਉਠਾਓ ਜੀ।
ਜਮਾ ਐਂਡ ਕੰਮ ਹੋ ਜੂ ਥੱਲਿਓਂ। ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ,
ਹਾਂਜੀ, ਕੋਈ ਖਰਚਾ ਨਹੀਂ ਪਾਵਾਂਗੇ ਉੱਤੇ ਵੀਰੇ।
ਠੀਕ ਹੈ ਜੀ।
ਹਾਂਜੀ
ਕਹਿਣ ਦਾ ਭਾਵ ਵੀ ਸਾਰੇ ਰਾਹ ਖੁੱਲੇ ਨੇ।
ਵੀਰੇ, ਸਾਰੇ ਰਾਹ ਖੁੱਲੇ, ਸਿਰਫ ਸਾਡੇ ਇਕੱਲਾ ਫਾਰਮ ਤੇ ਆਉਣਾ ਬਣਦਾਗਾ।
ਠੀਕ ਹੈ ਜੀ,
ਸਾਡੇ ਫਾਰਮ ਤੇ ਵੀਰ ਆ ਗਿਆ, ਕੋਈ ਵੀ ਘਰੋਂ ਸਖਾਲਾ ਇੱਕ ਗਊ ਲੈਣ ਆਇਆ, ਉਹ ਉਹਦਾ ਉਹ ਉੱਥੇ ਦੋ ਲੈ ਜਾਂਦਾ ਆ ਕੇ, ਬਿਲਕੁਲ ਦੋ ਲੈ ਜਾਂਦਾ ਵੀਰੇ, ਬਹੁਤ ਹੋਇਆ ਜੀ।
ਹਾਂਜੀ, ਉਹਦਾ ਮਨ ਬਣ ਜਾਂਦਾ। ਇਹ ਸੂਈ ਹੋਈ ਹੈ ਬਾਈ? ਇਹ ਸੂਈ ਹੋਈ ਹੈ।
ਨਹੀਂ ਵੀਰ ਜੀ, ਸੂਣ ਵਾਲੀ ਆ ਤੇ ਹੋ ਸਕਦਾ ਵੀ 2-3 ਦਿਨ ਦੇ ਵਿੱਚ ਇਹ ਬੱਚਾ ਧਰ ਦੇ, ਕਿਉਂਕਿ ਗਊਆਂ ਗੱਡੀ ਚ ਆਉਂਦੀਆਂ ਨੇ, ਜੇ ਤਾਂ ਕੋਈ ਟਿਕ ਜੇ ਵੀਰੇ 5-7 ਦਿਨ ਲੈ ਜਾਂਦੀ ਆ, ਪਰ ਇਹ ਹੋ ਸਕਦਾ ਜਿਹੜੇ ਹਿਸਾਬ ਨਾਲ ਜਾਣੀ ਦੀ ਇਹ ਜਾਣੀ ਦੀ ਹੈਗਾ ਸਿਸਟਮ ਇਹਦਾ ਗਊ ਦਾ, ਵੀ ਇਹ ਬੱਚਾ ਧਰੂਗੀ ਰਾਤ ਨੂੰ ਅੱਜ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਗੱਲ।
ਹਾਂਜੀ
ਤੇ ਥਣ ਬਹੁਤ ਕਮਾਲ ਦਾ ਲੱਗਿਆ, ਇਹਦੀ ਚਬਾਈ ਚਬੂਈ ਵੀ ਇਹ ਮੰਨ ਲਓ ਤੁਸੀਂ ਵੀ ਮੱਝਾਂ ਦੇ ਬਰਾਬਰ ਤਰਾਬਰ ਚਬਾਈ ਹੋਊਗੀ, ਜਿੱਦਾਂ ਦਾ ਇਹਨੂੰ ਬੱਚੀ ਨੂੰ ਥਣ ਦਾ ਸਾਈਜ਼ ਲੱਗਿਆ।
ਬਿਲਕੁਲ ਵੀਰ ਜੀ, ਗੁਰੂ ਵੀਰੇ, ਬਾਕੀ ਆਪਾਂ ਜਿਹੜਾ ਗਊ ਲੈਂਦੇ ਨਾ, ਸਾਡਾ ਜ਼ਿਆਦਾ ਘਰੂ ਵੀਰਾਂ ਨੂੰ ਅਸੀਂ ਮਾਲ ਜ਼ਿਆਦਾ ਦੇ ਕੇ ਰਾਜੀ ਆ, ਬਾਹਰਲੀਆਂ ਪਾਰਟੀਆਂ ਨੂੰ ਵੀ ਘੱਟ ਦਿੰਦੇ ਆ।
ਤੇ
ਸਾਡੀ ਸੋਚ ਹੁੰਦੀ ਆ ਵੀ ਪੰਜਾਬ ਦਾ ਮਾਲ ਪੰਜਾਬ ਦੇ ਵਿੱਚ ਰਹਿ ਜੇ, ਤੇ ਅਸੀਂ ਥਣ ਵਾਲੇ ਪੱਖ ਤੋਂ ਵੀਰੇ ਚੰਗਾ ਲੈਣੀ ਹੁੰਦੀ ਆ ਗਊ ਜੀ।
ਠੀਕ ਹੈ ਗੱਲ, ਨਸਲ ਬਚੀ ਰਹਿੰਦੀ ਆ, ਨਸਲ ਵੀ ਬਚੀ ਰਹੂ ਜੇ ਇੱਥੇ ਘੁੰਮਣਗੀਆਂ।
ਬਿਲਕੁਲ ਵੀਰੇ, ਨਹੀਂ ਤਾਂ ਗਊਆਂ ਮੁਕਾ ਲਾਂਗੇ ਜੇ ਆਪਾਂ ਬਾਹਰ ਭੇਜਣ ਲੱਗ ਗਏ ਜੀ ਜ਼ਿਆਦਾ।
ਉਹੀ ਗੱਲ ਆ ਵੀ ਬਾਈ ਕਹਿੰਦਾ ਦੁਬਾਰਾ ਵੀ ਫਾਲਾਂਗੇ ਗੈਰੀ ਉਹ ਜੇ ਇੱਥੇ ਨੇੜ ਤੇੜ ਦੇ ਏਰੀਏ 'ਚ ਨਸਲ ਵੰਡਾਂਗੇ ਚੰਗੀ। ਕਿਹੜਾ ਸੂਆ ਬਾਈ?
ਬਿਲਕੁਲ ਵੀਰ ਜੀ ਬਿਲਕੁਲ। ਇਹ ਵੀ ਵੀਰੇ ਸੂਆ ਜਾਣੀ ਦੀ ਹੋ ਸਕਦਾ ਤੀਜਾ ਹੋਵੇ
ਕਿੰਨੇ ਕੁ ਦਿਨ ਕੱਢੂ ਇਹ? ਕੱਢ ਦੂ,
ਇਹ, ਦਿਨ ਵੀਰੇ ਹਫਤਾ ਲੈ ਜੂਗੀ।
ਕੱਢ ਦੂਗੀ 8-7 8 ਦਿਨ ਦਾ ਨਾ ਬੜੇ ਆਰਾਮ ਨਾਲ।
ਹਾਂ ਬਿਲਕੁਲ, ਉਹ ਓਦਾਂ ਸੂਆ ਦੂਜਾ ਹੀ ਹੋਊ, ਪਰ ਅਸੀਂ ਜੱਗਦੇ ਵੀਰੇ ਇੱਕ ਸੂਆ ਵੱਧ ਹੀ ਕਹਿ ਦੇਣੇ ਆ, ਕਿਉਂਕਿ ਐਵੇਂ ਚਲੋ ਗਾਹਕ ਨੇ ਆਪਦੀ ਜਾ ਕੇ ਤਾਂ ਤਸੱਲੀ ਆਪ ਕਰਨੀ ਹੁੰਦੀ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਬਾਕੀ ਤੀਜੇ ਸੂਏ ਨਾਲ ਵੀਰੇ ਕੋਈ ਬੁੜੀ ਨਹੀਂ ਹੋ ਜਾਂਦੀ।
ਹਾਂ ਉਹੀ ਗੱਲ ਆ, ਜੇ ਆਪਾਂ 19 ਕਹਿੰਦੇ ਤਾਂ ਉਰੇ ਆ ਕੇ 21 ਬਣੇ ਕੰਮ, ਤਸੱਲੀ ਹੋਵੇ ਜਮਾ
ਬਿਲਕੁਲ ਬਣੇ ਵੀਰੇ, ਸਾਡਾ ਇਹੀ ਕੰਮ। ਹੁਣ ਵਿੱਚ ਵੀਰ ਕਹਿੰਦਾ ਸੀਨੀ ਵਾਲੀ ਆ 35 ਵੇਚ ਗਿਆ 4 ਘੰਟਿਆਂ 'ਚ, ਉਹ 35 ਵੀਰੇ ਕਿਸੇ ਗੱਲ ਤੋਂ ਵਿਕਦੀਆਂ।
ਕਿਸੇ ਗੱਲ।
ਦੇਖੋ ਜਾਣੀ ਦੀ ਸਿਆਣੇ ਦੀ ਕਹਾਵਤ ਆ ਵੀ ਭਾਅ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾਅ ਤਾਂ ਵੀਰੇ ਸਿਉਣਾ ਨਹੀਂ ਵਿਕਦਾ ਜੀ।
ਹਾਂਜੀ, ਠੀਕ ਹੈ ਗੱਲ।
ਹਾਂਜੀ
ਆ ਉਹੀ ਗੱਲ ਆ ਵੀ ਜਿਵੇਂ ਬਾਈ ਕਹਿੰਦਾ ਵੀ ਕਹਿੰਦੇ ਆ ਵੀ 35 ਵੇਚ ਜਾਂਦੇ ਆ, ਵੇਚਣੀਆਂ ਬਾਈ ਕਹਿੰਦਾ ਕਿਸੇ ਗੱਲ ਨਾਲ ਨਹੀਂ ਪੈਂਦੀਆਂ, ਕਿਸੇ ਸੱਚਾਈ ਨਾਲ ਹੀ ਕੰਮ ਕਰਨਾ ਪੈਂਦਾ, ਫੇਰ ਜਾ ਕੇ ਕਹਿੰਦਾ ਨੌ ਬਣਦਾ ਤੇ ਕੰਮ ਚੱਲਦਾ ਟੌਪ ਤੇ।
ਬਿਲਕੁਲ ਵੀਰ ਜੀ।
ਆ ਉਦੋਂ ਵੀ ਟਾਈਮ ਆ ਗਈ।
ਇਹ ਵੀਰੇ ਦੋ ਦੰਦ ਬੱਚਾ ਗਈ, ਬਲੱਡ ਲਾਈਨ ਸਾਰੀ ਦੇ ਦਿਆਂਗੇ ਤੇ ਤਕਰੀਬਨ ਹਜੇ 12 ਤੋਂ 13 ਦਿਨ ਲਊਗੀ ਵੀਰੇ ਸੂਣ ਨੂੰ, ਪਹਿਲਾ ਸੂਆ ਸੂਣਾਗੀ।
ਠੀਕ ਹੈ, ਇਹਦਾ ਆਪ ਹੀ ਬੋਲੀ ਜਾਂਦੇ, ਦੱਸਣ ਦੀ ਲੋੜ ਹੀ ਨਹੀਂ ਪੈਣੀ ਕੋਈ।
ਹਾਂ ਬਿਲਕੁਲ ਬਿਲਕੁਲ ਵੀਰ ਜੀ, ਦੋ ਦੰਦ ਬੱਚਾ ਹੈਗਾ, ਖੁਦ ਮੇਰੇ ਆਪ ਦੇ ਦੇਖੇ ਵੇ ਦੰਦ ਇਹਦੇ ਜੀ।
ਵੱਡੀ ਬਹੁਤ ਆ ਨਾ,
ਹਾਂ ਚੰਗੀ ਆ ਵੀਰੇ, ਜਿੰਦ ਜਾਨ ਵਾਲੀ ਫਾਰਮ ਦੇ ਵਿੱਚੋਂ ਆਪਾਂ ਲਈ ਆ ਵੀਰੇ ਕਰਮ ਵਾਲੀ।
ਦੁੱਧ ਸੱਜਣੋਂ ਚੰਗਾ ਪਾ ਦੂ, ਕੁਆਲਿਟੀ ਬਹੁਤ ਆ ਬੱਚੀ 'ਚ ਹਰੇਕ ਪੱਖ ਤੋਂ। ਕਿੰਨੇ ਕੁ ਦਿਨ ਕੱਢੂ ਬਾਈ?
ਵੀਰੇ ਘੱਟੋ ਘੱਟ 12 ਤੋਂ 13 ਦਿਨ ਲੈ ਜਾਣੇ ਕਰਮ ਵਾਲੀ ਨੇ, ਕਿਉਂ ਲੇਵਾ ਹਜੇ ਬਣਾਉਣਾ ਸ਼ੁਰੂ ਕਰਿਆ, ਯਾਨੀ ਲੇਵਾ ਚੰਗਾ ਨਿਖਰੂਗਾ ਇਹਦਾ ਕਰਮ ਵਾਲੀ ਦਾ।
150 ਗਾਂ 'ਚ ਬੰਨ ਦਾਂਗੇ, ਦੱਸ ਦੂਗੀ ਉਹ ਖੜੀ ਆ।
ਦੱਸੂਗੀ ਵੀਰੇ ਦੱਸੂਗੀ। ਆ ਗਈ ਵੱਡੀ ਬੈਡ ਵੀਰੇ, ਇਹ ਵੀ 30 ਤੋਂ ਬਾਹਰ ਵਾਲੀ ਆ।
ਇਹਦਾ ਡਿਜ਼ਾਈਨ ਹੀ ਦੱਸਦਾ ਥੱਲੇ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੇ ਜਾਣਕਾਰ ਸੱਜਣ ਨੇ ਉਹ ਬਾਈ ਲੇਵੇ ਦੇ ਡਿਜ਼ਾਈਨ ਤੋਂ, ਕੁਆਲਿਟੀ ਤੋਂ ਗੈਸ ਕਰ ਲੈਂਦੇ ਆ।
ਵੀ ਕਿੰਨੇ ਕੁ ਦੁੱਧ ਵਾਲੀ ਗਊ ਆ ਇਹ।
ਬਿਲਕੁਲ ਵੀਰੇ, ਜੇ ਹੁਣ ਆਪਾਂ 15 ਨੂੰ 25 ਕਹਿ ਦਿਆਂਗੇ ਵੀਰੇ, ਫਿਰ ਉੱਥੇ ਜੁੱਤੀਆਂ ਖਾਣ ਹੁੰਦੀਆਂ ਨੇ, ਫਿਰ ਉੱਥੇ ਇੱਕ ਗਾਹਕ ਨਹੀਂ 20 ਗਾਹਕ ਭੱਜ ਜਾਂਦੇ ਲਗਾ, ਜਦੋਂ ਠੱਗ ਆ ਬਚੋ ਕੀ ਲੈਣਾਗਾ।
ਸਹੀ ਗੱਲ ਹੈ, ਸਹੀ ਗੱਲ ਹੈ। ਕਿੰਨੇ ਦਿਨ ਕੱਢੂ ਬਾਈ ਇਹ?
ਹਾਂਜੀ, ਦਿਨ ਵੀਰੇ ਘੱਟੋ ਘੱਟ ਲੈ ਜੂਗੀ ਇਹ 12 ਤੋਂ 13 ਦਿਨ, ਯਾਨੀ 10 ਦਿਨ ਤਾਂ ਘੱਟੋ ਘੱਟ ਲਊਗੀ ਵੀਰੇ।
ਠੀਕ ਹੈ ਗੱਲ,
ਬਾਕੀ ਥੋੜੀ ਜਿਹੀ ਖੁੱਲੀ ਆਈ ਆ ਫਾਰਮ ਚੋਂ ਤੇ ਥੋੜਾ ਜਿਹਾ ਰੱਸੇ ਦੀ ਥੋੜੀ ਜਿਹੀ ਔਲ ਕਰਦੀ ਆ ਕਰਮਾਂ ਵਾਲੀ।
ਠੀਕ ਹੈ ਗੱਲ। ਤੇ ਬਣਾ ਦੂ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਪੰਡ ਜੀ ਲੇਵੇ ਥੱਲੇ
ਪੰਡ ਦੇਊ ਵੀਰੇ, ਆ ਦੇਖ ਸਕਦੇ ਹੋ ਥੱਲੇ ਮਿਲਕ ਵੇਨ ਕਰਮ ਵਾਲੀ ਦੇ, ਬਾਕੀ ਲੇਵੇ ਤੇ ਵੀਰੇ ਬੇਨਸ ਬੂਨਸ ਬਹੁਤ ਚੰਗੀਆਂ ਨੇ।
ਐ, ਜਿਵੇਂ ਜਿਵੇਂ ਜੋਸ਼ ਮਾਰੂਗੀ ਉਵੇਂ ਕਰੂ, ਨਾੜਾਂ ਖੜੀਆਂ ਕੱਲੀ ਕੱਲੀ।
ਹਾਂ, ਬਾਕੀ ਵੀਰੇ ਤਾਂ ਕਰਮ ਵਾਲੀਆਂ ਵੀਰ ਜੀ ਪਰੀਆਂ ਨੇ, ਤਾਂ ਕਰਮ ਵਾਲੀਆਂ ਤਾਰ ਦਿੰਦੀਆਂ ਨੇ। ਇਹ ਤਾਂ ਕਹਿੰਦੀਆਂ ਵੀ ਸਾਡੇ ਵਿੱਚ ਆ, ਉਹੀ ਤੁਹਾਡੀਆਂ ਜੇਬਾਂ ਫੁੱਲ ਕਰਾਂਗੀਆਂ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਕੱਲੀ ਬੰਦਾ ਚਾਹੀਦਾ ਵੀਰੇ, ਤਾਂ ਇੱਕ ਤਰ੍ਹਾਂ ਗਊਆਂ ਇਸ ਤਰ੍ਹਾਂ ਦੀ ਚੀਜ਼ ਆ ਵੀਰੇ ਜਿਹੜੀ ਜਾਨੀ ਮੈਂ ਤਾਂ ਚਲੋ ਹੁੰਦੀ ਤਾਂ 6 ਮਹੀਨੇ 'ਚ ਫ੍ਰੀ ਆ, ਚਲੋ ਮੈਂ ਸਾਰੇ ਸੂਏ 'ਚ ਕਹਿੰਦਾ ਕੱਲੀ ਇਹ ਚੀਜ਼ ਆ ਜਿਹੜੀ ਵੀਰੇ ਸਾਰੇ ਸੂਏ 'ਚ ਆਪਦੇ ਪੈਸੇ ਕੱਢ ਕੇ ਸਾਈਡ ਤੇ ਧਰ ਦਿੰਦੀ ਆ।
ਬੰਦਾ ਚਾਹੀਦਾ ਹਨਾ, ਬੰਦਾ ਚਾਹੀਦਾ। ਠੀਕ ਹੈ ਜੀ। ਅਗਲੇ ਸੂਏ ਨਾਲ ਬੱਚਾ ਵੀ ਫ੍ਰੀ ਛੱਡਦਾ ਗਾ ਤੇ ਆਪ ਵੀ ਫ੍ਰੀ ਹੋ ਜਾਂਦੀ ਆ।
ਬੱਚਾ ਵੀ ਫ੍ਰੀ ਆ ਵੀਰੇ, ਆਪ ਵੀ ਬਚ ਜਾਂਦੀ ਆ। ਬਿਲਕੁਲ। ਜਿਹੜਾ ਇਹ ਬੱਚਾ ਹੈਗਾ ਵੀਰੇ, ਉਦਾਂ ਬੱਸੀ ਤਾਂ ਖੀਰੀ ਸੀ, ਸਾਡੇ ਕੋਲ ਇਹਨੇ ਇੱਕ ਦੰਦ ਤੋੜਤਾ ਕੱਲ।
ਠੀਕ ਹੈ ਜੀ। ਕੱਦ ਬਹੁਤ ਇਹਦਾ,
ਕੱਦ ਇਹਦਾ ਬਹੁਤ ਆ ਵੀਰੇ, ਇੱਕ ਦੰਦ ਤੋੜਤਾ, ਪਰ ਕੱਚੀ ਵੀਰੇ 18-19 ਦਿਨ ਦੀ ਬੱਸੀ ਹੈਗੀ ਆ ਵੀਰੇ।
18-19 ਦਿਨ ਕੱਢ ਦੂ,
ਹਾਂ, 18-19 ਦਿਨ ਦੀ ਕੱਚੀ ਆ ਵੀਰ ਜੀ ਇਹ।
ਕਰਾ ਦੂ। ਬਹਿ ਜਾ ਬਹਿ ਜਾ,
ਤੇ ਬਹਿ ਜਾ ਬਹਿ ਜਾ, ਇਹਦੀ ਵੀਰੇ ਆਪਾਂ ਤਿੰਨ ਪੀੜ੍ਹੀਆਂ ਦਾ ਬਲੱਡ ਲਾਈਨ ਆਪਾਂ ਹੀ ਦੱਸ ਸਕਦੇ ਆ। ਤੇ ਸਰਪੰਚ ਸਾਹਿਬ ਇੱਕ ਵਾਰ ਹੋਰ ਘੁਮਾ ਦਿਓ ਮਾੜੀ ਜੀ।
ਘੁਮਾ ਦੇ ਚੋਬਰਾ, ਕੇਰਾਂ ਹੋਰ ਘੁਮਾ ਦੇ। ਇੱਥੋਂ ਗਹਿਰੀ ਫੇਸ ਤੇ ਮਾਰਦੀ ਜਦੋਂ ਮੁੜੂਗੀ ਕੈਮਰਾ, ਐਨ ਕਰਾ ਦੇ ਤਸੱਲੀ ਬਾਈ ਦੀ ਹਰੇਕ ਪੱਖ ਤੋਂ। ਦਿਨ ਬਾਈ ਕਹਿੰਦਾ ਕੱਢ ਦੂ 18-20, ਪਰ ਕੁਆਲਿਟੀ ਆਪਦੇ ਆਪੇ ਦੱਸੂਗੀ ਚੀਜ਼ ਮੂੰਹੋਂ ਬੋਲ ਕੇ ਵੀ ਕਿੰਨੀ ਕੁ ਕੁਆਲਿਟੀ ਹੈ। ਤੇ ਬਾਕੀ ਬਾਈ ਕਹਿੰਦਾ ਤਿੰਨ ਪੀੜ੍ਹੀਆਂ ਤੱਕ ਦਾ ਜਿਹੜਾ ਰਿਕਾਰਡ ਆ, ਰਿਕਾਰਡ ਆਪਾਂ ਤੁਹਾਨੂੰ ਦੇ ਦਾਂਗੇ। ਕੱਦ ਕਾਠ ਵਾਲਾ ਸਿਸਟਮ ਨਹੀਂ, ਬੰਦਾ ਖੜਾ ਦੂਜੇ ਪਾਸੇ ਸਿਰ ਹੀ ਦਿਖੂ ਮਾੜਾ ਮੋਟਾ ਕੱਲਾ।
ਵੀਰੇ, ਬਹੁਤ ਵੱਡੇ ਕੱਦ ਵੇਲ ਦੇ ਵਿੱਚ ਆ, ਆਉਂਦੇ ਸੂਏ ਤਾਂ ਅਸਲ ਇਹ ਵੱਡੀ ਜਿੰਦ ਜਾਨ ਵਾਲੀ ਵਹਿੜ ਬਾਨੀ ਆ ਵੀਰੇ, ਸਾਡੇ ਸਾਰੇ ਮਾਲ ਚੋਂ ਵੱਡੀ ਆ, ਸਾਰੀਆਂ ਚੋਂ ਡਬਲ ਆ ਵੀਰੇ।
ਆ ਸਾਰੀਆਂ ਚੋਂ ਡਬਲ ਆ ਨਾ।
ਕੱਚੀ ਕੱਚੀ ਆ ਗਈ, ਹੋ ਸਕਦਾ ਸਾਡੇ ਕੋਲ ਖੜ ਗਈ ਆ ਲਾਟ, ਆਉਂਦੇ ਲਾਟ ਨੂੰ ਵੀਰੇ ਆਪਾਂ ਦਿਖਾਵਾਂਗੇ ਝੋਲੀ ਕੱਢੀ, ਪਰ ਛੱਡਣੀ ਨਹੀਂ ਕਿਸੇ ਨੇ ਇਹ।
ਠੀਕ ਹੈ। ਨਹੀਂ ਖੜਦੀ ਤਾਂ ਨਹੀਂ ਹੈਗੀ ਇਹ ਸੱਜਣਾ, ਹੁਣ ਖੜਨ ਵਾਲਾ ਕੰਮ ਤਾਂ ਦੇ ਛੱਡ, ਆ ਜਾ ਗੈਰੀ ਉਰਲੇ ਬੰਨੇ।
ਹਾਂ, ਛੱਡਣੀ ਨਹੀਂ ਵੀਰੇ। ਬਾਕੀ ਵੀਰੇ ਥੋੜਾ ਜਿਹਾ ਮਾਲ ਹੁਣ ਕੱਚਾ ਵੀ ਲੈਣਾ ਪੈਂਦਾ ਹੈਗਾ।
ਠੀਕ ਹੈ ਜੀ,
ਆਹ ਦੇਖ ਸਕਦੇ ਹੋ, ਇਹ ਬੱਸੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ 17 ਕਿਲੋ ਆ, 17 ਕਿਲੋ ਪਰਸੋਂ ਦੀ ਸੂਈ ਵੀ ਆ ਤੇ ਸੇ ਦੇ ਅੰਦਰ ਸੂਆ ਦੂਜਾ ਸੂਆ, ਦੁੱਧ ਵੀਰੇ ਚੰਗਾ ਪਾਜੂ ਇਹ।
ਆ ਜਾ ਗੈਰੀ। 17 ਕਿਲੋ। ਠੀਕ ਹੈ ਜੀ। 17 ਇਹਦੇ ਕੋਲ ਹਾਜ਼ਰ ਆ, ਜਿਵੇਂ ਦੱਸਿਆ ਸੀ ਤੁਹਾਨੂੰ, ਹਾਜ਼ਰ ਵਾਲੀਆਂ ਵੀ ਨੇ, ਕੱਚੀਆਂ ਵੀ ਨੇ। ਤੇ ਹੁਣ ਗੈਰੀ ਅਗਲੇ ਨੰਬਰ ਵਾਲੀ ਤੇ ਚੱਲ ਓਏ।
ਹਾਂਜੀ, ਤੇ ਇਹ ਬੱਸੀ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ ਤੇ ਮੂੰਹ ਮੱਥੇ ਦੀ ਬਹੁਤ ਸਾਫ਼ ਆ, ਤੇ ਸੂਣ ਨੂੰ ਇਹ ਵੀ ਵੀਰ ਜੀ 10 ਤੋਂ 12 ਦਿਨ ਲੈ ਜੂ।
ਬਾਡੀ ਬਹੁਤ ਮਜ਼ਬੂਤ ਹੈ ਇਹਦੀ ਹਨਾ
ਹਾਂ, ਬਹੁਤ ਮਜ਼ਬੂਤ ਆ ਵੀਰੇ, ਖੁੱਲੇ ਅੰਗ ਦੀ ਹੈਗੀ, ਦੇਖੋ ਥਣਲੇ ਵੀ ਦੀ ਬਹੁਤ ਸੁੱਚੀ ਵਹਿੜ ਆ। ਜਿਹੜੀ ਉਦੋਂ ਅੱਗੇ ਆ ਵੀਰੇ, ਇਹ ਵੀ ਦੂਜਾ ਸੂਆ ਸੂੰਦੀ ਆ ਕਰਮਾਂ ਵਾਲੀ।
ਆ।
ਆ ਦੇਖ ਸਕਦੇ ਹੋ ਵੀਰੇ ਮੂੰਹ ਮੱਥੇ ਦੀ ਕੁਆਲਿਟੀ, ਬੱਸੀ ਦੇ ਅੱਖਰ ਬੜੇ ਚੰਗੇ ਆਗੇ।
ਹਾਂਜੀ,
ਤੇ ਸੂਆ ਦੂਜਾ ਸੂੰਦੀ ਆ, ਦੰਦੀ ਇਹ ਭਰੀ ਬੈਠੀ ਆ, ਤੇ ਸੂਣ ਨੂੰ ਵੀਰੇ 12 ਤੋਂ 13 ਦਿਨ ਲੈ ਜੂਗੀ।
ਠੀਕ ਹੈ ਜੀ। ਬਣੂ ਬਹੁਤ ਥੱਲੇ ਨਾ, ਢਿੱਲਾਂ ਢੁੱਲਾਂ ਬਹੁਤ ਖੜੀਆਂ।
ਹਾਂ, ਅੱਖਰ ਚੰਗੇ ਸੀ ਆਪਾਂ ਨੂੰ, ਪਰ ਇਹ ਭਾਅ ਸਿਰ ਮਿਲ ਗਈ ਤੇ ਭਾਅ ਸਿਰ ਹੀ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ ਵੀਰੇ,
ਉਹ ਅਗਲੇ ਨੰਬਰ ਵਾਲੀ
ਉਹ ਵੀਰੇ ਸਾਹੀਵਾਲ ਠੰਡੀ ਸੀਲ ਬਹੁਤ ਆ ਗਰਮ ਵਾਲੀ।
ਠੀਕ ਹੈ ਜੀ। ਸੂਆ ਕਿਹੜਾ ਬਾਈ ਇਹਦਾ?
ਠੰਡੀ ਸੀਲ ਬਹੁਤ ਆ ਗਈ, ਵੱਡੇ ਕੱਦ ਵੇਦ ਦੇ ਵਿੱਚ ਆ ਵੀਰੇ, ਉਦਾਂ ਨਹੀਂ ਹੈਗੀ ਛੋਟੀ।
ਆ ਫੁੱਲ ਫੁੱਲ ਵੱਡੀਆਂ ਜੀ ਆ ਗਈ ਇਹਦਾ ਨਾ।
ਹਾਂ, ਫੁੱਲ ਵੱਡੀ ਆ ਵੀਰੇ, ਜਾਨੀ ਦੀ 20 ਤੋਂ ਪਲੱਸ ਵਾਲੀ ਆ ਇਹ, ਅੰਦਰ ਵਾਲੀ ਨਹੀਂ ਹੈਗੀ ਸਾਹੀਵਾਲ।
20 ਕਿਲੋ ਵਾਲੀ ਮੱਝ ਨੂੰ ਦੇਊ ਟੱਕਰ।
ਬਿਲਕੁਲ ਟੱਕਰ ਦੇਊ ਵੀਰੇ, ਇਹ ਭਾਅ ਸਿਰ ਇਹ ਮਿਲ ਗਈ, ਭਾਅ ਸਿਰ ਹੀ ਦੇ ਦਿਆਂਗੇ ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ,
ਆ ਜਾ ਕਰੀ ਇੱਧਰਲੇ ਬੰਨੇ, ਉਹ ਇੱਕ ਸਟਾਕ ਇੱਧਰਲੇ ਬੰਨੇ ਲੱਗਿਆ ਪਿਆ। ਆ ਜਾ ਆ ਜਾ, ਲੈ ਆ ਲੈ ਆ ਇੱਧਰਲੇ ਬੰਨੇ। ਜਰਸੀ ਇੱਧਰ ਵੀ ਹੈਗੀਆਂ ਬਾਈ ਹਨਾ।
ਹਾਂਜੀ ਹਾਂਜੀ ਵੀਰੇ। ਇਹਦੇ ਵਿੱਚ ਵੀਰੇ ਤਕਰੀਬਨ ਮੇਰੇ ਹਿਸਾਬ ਨਾਲ 5 ਨਗ ਤਾਂ ਆਹੀ ਸੂਏ ਪਿਆ ਵੀਰੇ।
ਆ ਜਾ ਇੱਥੇ ਇੱਕ ਇੱਥੇ ਇੱਕ।
ਆਹ ਬੱਸੀ ਵੀ ਵੀਰੇ ਕੱਲ ਦੀ ਸੂਈ ਆ, ਐ ਮੰਨੋ ਵੀਰੇ 17 ਤੋਂ 18 ਕਿਲੋ ਬੌਲੀ ਤੇ ਇਹ ਹੈਗੀ ਆ ਵੀਰੇ ਇਸ ਵਕਤ।
ਹਾਂਜੀ, ਰੈਡੀ।
ਹਾਂ, 20 ਤੋਂ ਬਾਹਰ ਕੱਢੂਗੀ ਇਹ।
ਹਾਂਜੀ,
ਤੇ ਆਹ ਵੈੜ ਸੂਈ ਆ ਵੀਰੇ, ਜਾਣੀ ਜਿੰਨਾ ਸਾਡਾ ਜਿਹੜਾ ਮਾਲ ਆ ਸਾਡੇ ਫਾਰਮ ਤੇ ਸੂੰਦਾ, ਬੱਚਿਆਂ ਦੇ ਨਾੜੂਏ ਗਿੱਲੇ ਬਿਲਕੁਲ ਨਾਲ ਹੋਣਗੇ ਜੀ।
ਠੀਕ ਹੈ ਜੀ,
ਹਾਂ, ਕੋਈ ਵੀ ਪੱਕੇ ਬੱਚੇ ਵਾਲੀ ਵੈੜ ਸਾਡੇ ਕੋਲ ਕੋਈ ਨਹੀਂ ਹੋਣੀਗੀ। ਇਹ ਵੈੜ ਵੀ ਵੀਰੇ ਦੂਜਾ ਸੂਆ ਸੂਈ ਆ, ਇਹਦੇ ਥੱਲੇ ਵੀ ਵੀਰੇ 16 ਤੋਂ 17 ਕਿਲੋ ਹੋਊਗਾ ਇਸ ਵਕਤ।
ਠੀਕ ਹੈ ਜੀ, ਠੀਕ ਹੈ ਗੱਲ।
ਤੇ ਆਹ ਵੈੜ 4 ਦਿਨ ਦੀ ਸੂਈ ਆ, ਇਹਦੇ ਥੱਲੇ 18 ਕਿਲੋ ਦੇ ਘਰਾਂ 'ਚ ਹੋਊਗਾ ਵੀਰ ਜੀ।
18 ਕਿਲੋ ਤਿਆਰੀ ਦਾ।
ਹਾਂ, ਤਿਆਰੀ ਦਾ ਵੀਰੇ ਇਸ ਵਕਤ। ਬਾਕੀ ਚੋਣ ਦੀ ਠੰਡੀ ਸੀਲ ਆ। ਤੇ ਆਹ ਵੈੜ ਵੀ ਵੀਰ ਜੀ ਤਾਜੀ ਸੂਈ ਹੈਗੀ, ਤੇ ਐਵੇਂ 18 ਕਿਲੋ ਇਹਦੇ ਥੱਲੇ ਮੰਨ ਲਓ।
ਹਾਂਜੀ, ਠੀਕ ਹੈ ਜੀ।
ਹਾਂਜੀ, ਪਰ ਇਹ ਬੈੜਾਂ ਸਾਰੀਆਂ 20 ਤੋਂ ਬਾਹਰ ਵਾਲੀਆਂ ਨੇ, ਹਜੇ ਬੌਲੀ ਚ ਆ।
ਚਲੋ ਠੀਕ ਹੈ ਜੀ। ਵੀ ਫਿਲਹਾਲ ਜਿੰਨਾ ਕੁ ਰੈਡੀ ਆ।
ਹਾਂ, ਤੇ ਆਹ ਵੀਰੇ ਪਲੂਣ ਬੱਸੀ ਆ, ਦੋ ਦੰਦ ਆ ਗਈ, ਤੇ ਅੱਜ ਇਹ ਸੁਬਹ ਹੀ ਸੂਈ ਆ, ਸੁਬਹ ਹੀ ਸੂਈ ਆ।
ਹਾਂਜੀ, ਠੀਕ ਹੈ ਜੀ,
ਜੇਰ ਜੂਰੇ ਦੀ ਓਕੇ ਹੋ ਗਈ, ਲੇਵੇ ਦੀ ਬੜੀ ਪੱਧਰ ਆ ਬੱਸੀ ਵੀਰੇ। ਇਹ ਵੀ ਜਾਨੀ 20 ਕਿਲੋ ਦੁੱਧ ਦੇਣਾ ਇਹਨੇ ਬੱਸੀ ਨੇ।
ਠੀਕ ਹੈ ਜੀ।
ਆ ਦੇਖ ਸਕਦੇ ਹੋ ਮੂੰਹ ਮੱਥੇ ਦੀ ਫੇਸ ਕੁਆਲਿਟੀ ਬਹੁਤ ਸਾਫ਼ ਆ ਵੀਰੇ, ਦੇਖੋ ਬਿਲਕੁਲ ਨਿੱਕੇ ਮੂੰਹ ਦੀ ਆ, ਥਣ ਥੁਣ ਬੜਾ ਚੰਗਾ ਲੱਗਿਆਗਾ ਤੇ ਦੰਦਾਂ 'ਚ ਹੀ ਆ ਬੱਸੀ ਵੀਰੇ ਇਹ।
ਇੱਥੋਂ ਮਾਰ ਦੇ ਕਰੀ ਕੈਮਰਾ। ਆ ਜਾ ਕਰੀ ਅਗਲੇ ਨੰਬਰ ਤੇ। ਇਹਦਾ ਕੀ ਸੀਨ ਹੈ?
ਇਹ ਵੀਰੇ ਬਸ ਜਾਨੀ ਬੱਚਾ ਧਰ ਦੂਗੀ 2-4 ਦਿਨ ਦੇ ਵਿੱਚ, ਤੇ ਇਹ ਬਿਲਕੁਲ ਛੋਟੇ ਭਰਤੇ ਵਾਲੀ ਆ ਗਈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਉਦੋਂ ਅੱਗੇ ਵੀਰੇ ਆ ਗਈ ਸਾਹੀਵਾਲ ਸਾਡੇ ਕੋਲ, ਇਹ ਵੀ ਤਾਜੀ ਸੂਈ ਹੈਗੀ, ਤੇ ਇਹਦੇ ਥੱਲੇ 17 ਕਿਲੋ ਦੇ ਘਰਾਂ 'ਚ ਇਸ ਵਕਤ ਹੋਊਗਾ ਵੀਰੇ।
ਠੀਕ ਹੈ ਜੀ। ਪਾ ਦੂ 20 ਕਿਲੋ
ਪਾ ਜੂਗੀ ਵੀਰੇ, ਭਾਅ ਇਹ ਬਿਲਕੁਲ ਜਾਇਜ਼ ਦੇ ਦਿਆਂਗੇ, 65 ਦੀ ਦੇ ਦਿਆਂਗੇ, ਬਿਲਕੁਲ ਦੇ ਦਿਆਂਗੇ ਵੀਰੇ, ਭਾਅ 'ਚ ਮਿਲੀ ਆ, ਭਾਅ 'ਚ ਦੇ ਦਿਆਂਗੇ ਬਿਲਕੁਲ।
ਸਿਰਫ। ਆ ਦੋ ਜਰਸੀਆਂ ਆ ਗਈਆਂ।
ਉਦੋਂ ਅੱਗੇ ਵੀਰੇ ਜਰਸੀ ਤਾਜੀ ਸੂਈ ਹੈਗੀ, ਬਿਲਕੁਲ ਤਾਜੀ ਸੂਈ ਆ, ਇਹ ਵੀਰੇ 60 ਦੇ ਭਾਅ 'ਚ ਦੇ ਦਿਆਂਗੇ। ਇਹਦੇ ਥੱਲੇ 16 ਕਿਲੋ ਹੀ ਆ ਹਜੇ ਇਸ ਵਕਤ, ਸੂਈ ਨੂੰ ਤੀਜਾ ਦਿਨ ਆ, ਦੁੱਧ ਹੋਰ ਵੀ 2-3 ਕਿਲੋ ਵੱਧ ਜੂਗੀ।
ਠੀਕ ਹੈ,
ਆਹ ਬੈੜ ਵੀਰੇ 5-4 ਦਿਨ ਦੇ ਵਿੱਚ ਸੂਣ ਵਾਲੀ ਹੈਗੀ, ਚੰਗੀ ਨਿਖਰੂਗੀ।
ਠੀਕ ਹੈ ਜੀ,
ਉਦੋਂ ਅੱਗੇ ਵੀਰੇ ਆ ਵੀ ਬਿਲਕੁਲ ਤਾਜੀ ਸੂਈ ਹੈਗੀ, ਪਰਸੋਂ ਦੀ ਆ, ਤੇ ਇਹਦੇ ਥੱਲੇ 18 ਕਿਲੋ ਦੇ ਘਰਾਂ 'ਚ ਹੋਊਗਾ ਇਸ ਵਕਤ, ਚੰਗੀ ਆ ਬੱਸੀ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਆਹ ਬੱਸੀ ਵੀ ਵੀਰੇ ਤਾਜੀ ਸੂਣ ਵਾਲੀ ਹੈਗੀ, ਤੇ ਆਹ ਤਿੰਨ ਆਪਾਂ ਜਾਨੀ ਆਫਰ ਲਾਵਾਂਗੇ, 50 ਤੋਂ ਥੱਲੇ ਵਾਲਾ ਰੱਖਾਂਗੇ ਸਿਸਟਮ ਵੀਰੇ, 45-46 ਦੇ ਭਾਅ ਰੱਖਾਂਗੇ।
ਠੀਕ ਹੈ ਗੱਲ। ਕਹਿਣ ਦਾ ਭਾਵ ਹਰੇਕ ਸੱਜਣ ਨੂੰ ਖੁਸ਼ ਕਰਕੇ ਭੇਜਣਾ ਫਾਰਮ ਤੋਂ।
ਹਾਂਜੀ, ਬਾਕੀ ਜਿਹੜੇ ਆਪਣੇ ਵੀਰੇ 8 ਨਾਗ ਹੋਰ ਆਉਣਗੇ, ਉਹ ਲਏ ਵੇ ਆ, ਕੋਈ 4 ਨਾਗ ਤਾਂ ਅੱਜ ਆ ਜਾਣਗੇ, 4 ਕੱਲ ਨੂੰ ਆਉਣਗੇ।
ਠੀਕ ਹੈ ਜੀ,
ਉਹਦੇ ਵਿੱਚ ਜਾਨੀ ਦੀ ਉਹ ਵੱਡੀਆਂ ਬੈੜਾਂ ਹੀ ਆ ਵੀਰੇ, HF ਚ ਨੇ ਉਹ ਵੱਡੀਆਂ ਹੀ।
ਠੀਕ ਹੈ ਜੀ,
ਹਾਂ, ਇੱਕ ਜਰਸੀ ਆ, 7 ਬੈੜਾਂ ਵੱਡੀਆਂ ਜਿਵੇਂ ਪ੍ਰਿੰਟ ਵਾਲਾ ਮਾਲ ਆ ਉਹ।
ਠੀਕ ਹੈ ਜੀ,
ਬਾਕੀ ਜਿਹੜਾ ਰੇਟ ਆ ਵੀਰੇ ਸਾਡਾ, ਜਿਹੜਾ ਵਿਚਾਲੇ ਵਾਲਾ ਰੇਟ ਆ, ਉਹ 60,000 ਤੋਂ ਲੈ ਕੇ 80,000 ਦੇ ਵਿੱਚ ਆ।
ਬਾਹਰੋਂ ਵੀਰ ਰੇਟ ਲਾਜ਼ਮੀ ਪਤਾ ਕਰਕੇ ਆਉਣ ਵੀਰੇ, 15 ਤੋਂ 20,000 ਦਾ ਫਾਇਦਾ ਕਰਕੇ ਮੋੜਾਂਗੇ। ਇਹ ਕੱਲੀ ਕਹਿਣ ਦੀ ਗੱਲ ਨਹੀਂ ਵੀਰੇ, ਜਿਹੜੇ ਗਾਹਕ ਆਉਂਦੇ ਆ ਉਹਦੇ ਮੂੰਹੋਂ ਕਹਿੰਦੇ ਵੀ ਇਹ ਗੱਲ ਹੈ।
ਤੇ ਬਾਕੀ 2-3 ਸੌਦੇ 50 ਦੇ ਲੰਮਸਮ ਵਾਲੇ ਵੀ ਹੈ।
50 ਦੇ ਵਾਲੇ ਕਈ ਸੌਦੇ ਆ ਵੀਰੇ, ਬਾਕੀ 50 ਤੋਂ ਥੱਲੇ ਵਾਲੇ ਵੀ ਤਿੰਨ ਸੌਦੇ ਆਫਰ ਰੱਖੀ ਆ।
ਠੀਕ ਆ ਗੱਲ।
ਭਾਅ ਤਾਂ ਵੀਰੇ ਇਹੋ ਜਿਹੇ ਰੱਖਾਂਗੇ, ਬਸ 5 ਮਿੰਟ 'ਚ ਬੰਦਾ ਸੌਦਾ ਲੈ ਲੂ ਜਿਹਦਾ ਬਾਹਰੋਂ ਭਾਅ ਦੇਖਿਆ ਵਾ।
ਹੈਰਾਨ ਕਰਨ ਵਾਲੀ ਕਰ ਦਾਂਗੇ।
ਬਿਲਕੁਲ ਵੀਰੇ, ਕਮਾਲ ਦੇ ਸੌਦੇ ਕਰ ਦਿਆਂਗੇ।
ਬੋਲੋ ਜੀ ਨੰਬਰ ਫਿਰ।
ਨੰਬਰ ਵੀਰੇ 62807 13934, 62807 13934। ਰਮਨਪ੍ਰੀਤ ਸਿੰਘ ਨਾਮ ਵੀਰੇ ਮੇਰਾ, ਪਿੰਡ ਸੀਨੀਵਾਲ ਕਲਾਂ, ਵੱਡਾ ਸੀਨੀ ਵਾਲਾ। ਜਿਹੜਾ ਫਾਰਮ ਆ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਫਾਰਮ ਆ, ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਬਾਕੀ ਫੋਨ ਕਿਉਂਕਿ ਥੋੜੇ ਜ਼ਿਆਦੇ ਆਉਂਦੇ, ਨਹੀਂ ਚੱਕਿਆ ਜਾਂਦਾ। ਕੱਲ ਨੂੰ ਵੀਰ ਜੀ ਵੀਡੀਓ ਤੁਸੀਂ ਅਪਲੋਡ ਸੁਬਾਹ ਕਰੋਗੇ ਜੀ।
ਠੀਕ ਆ ਜੀ, ਹਾਂ।
ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਕੱਲ ਨੂੰ ਵੀਰੇ ਮਾਲ ਰੈਸਟ ਕਰੂਗਾ, ਪਰਸੋਂ ਬੇਚਿੰਤ ਹੋ ਕੇ ਆ ਜਾਣ। 7:30 ਵਜੇ ਆਪਾਂ ਇਹਨਾਂ ਕਰਮ ਵਾਲੀਆਂ ਦੇ ਸੌਦੇ ਵੀਰੇ ਚਲਾ ਦਿਆਂਗੇ ਪ੍ਰਮਾਤਮਾ।
7:30 ਤੋਂ ਲਾ ਕੇ ਦੁਪਹਿਰ ਦੇ 1 ਵਜੇ।
1 ਵਜੇ ਤੱਕ ਸੌਦੇ ਚੱਲਣਗੇ ਜੀ।
ਆ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।